ਹਾਂਜੀ ਦੋਸਤੋ, ਦੇਖ ਸਕਦੇ ਹੋ ਕਿ ਭਵਾਨੀਗੜ੍ਹ ਦਾ ਹਾਲ, ਜੈਨ ਕਲੋਨੀ ਵਿੱਚ ਖੜੇ ਆਂਗੇ। ਥੋੜੀ ਜਿਹੀ ਬਾਰਿਸ਼ ਦੇ ਨਾਲ ਦੇਖ ਸਕਦੇ ਹੋਗੇ ਭਵਾਨੀਗੜ੍ਹ ਦਾ ਕੀ ਹਾਲ ਹੋ ਜਾਂਦਾ ਹੈਗਾ। ਅੱਗੇ ਤੁਹਾਨੂੰ ਬਲਿਆਰ ਰੋਡ ਵੀ ਦਿਖਾਉਣੇ ਆ, ਸਾਹਮਣੇ ਮਹੱਲਾ ਦੇਖ ਸਕਦੇ ਹੋਗੇ। ਤੇ ਦੇਖ ਸਕਦੇ ਹੋਗੇ ਬਲਿਆਰ ਰੋਡ ਦਾ ਹਾਲ, ਸਾਹਮਣੇ ਮੇਨ ਰੋਡ ਹੈਗੀ। ਦੇਖ ਸਕਦੇ ਹੋਗੇ ਬਾਰਿਸ਼ ਕਾਰਨ ਕਿੰਨਾ ਕਿੰਨਾ ਪਾਣੀ ਹੈਗਾ, ਉਹ ਦੇਖ ਸਕਦੇ ਹੋਗੇ। ਮੋਟਰਸਾਈਕਲਾਂ ਦਾ ਅੰਦਾਜ਼ਾ ਲਾ ਸਕਦੇ ਹੋਗੇ, ਟੈਂਕੀਆਂ ਤੱਕ ਪਾਣੀ ਆ ਚੁੱਕਿਆ। ਠੀਕ ਹੈ, ਬਲਿਆਰ ਰੋਡ ਦਾ ਅੱਗੇ ਧੁਰ ਤੱਕ, ਮੰਡੀ ਵਾਲੇ ਮੋੜ ਤੱਕ ਹਾਲ ਇਹੀ ਆ। ਤੇ ਕੋਈ ਉਹ ਮੋਟਰਸਾਈਕਲ, ਕੋਈ ਸਾਧਨ ਸਹੀ ਨਿਕਲ ਰਿਹਾ ਨਹੀਂ, ਰਸਤੇ 'ਚ ਬੰਦ ਹੋ ਰਿਹਾ ਹੈਗਾ। ਠੀਕ ਹੈ। ਦੇਖ ਸਕਦੇ ਹੋ ਸਾਹਮਣੇ, ਬਿਲਕੁਲ ਸਾਹਮਣੇ ਮੇਨ ਰੋਡ। ਕਿੰਨੀ ਕੁ ਬਾਰਿਸ਼ ਹੋਈ ਹੈਗੀ, ਅੰਦਾਜ਼ਾ ਲਾ ਸਕੋ। ਹਾਂਜੀ ਮਾਸਟਰ ਜੀ।
ਹਾਂਜੀ, ਹਾਂਜੀ।
ਕਿੰਨਾ ਕੁ ਪਾਣੀ ਆ?
ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ।
ਕੀ ਹਾਲਤ ਹੈਗੀ ਭਵਾਨੀਗੜ੍ਹ ਦੀ?
ਦੇਖੋ ਤੁਸੀਂ, ਦੇਖੋ।
ਕੋਈ ਉਹ ਸਾਧਨ ਸਹੀ ਤਰੀਕੇ ਨਾਲ ਟੂ ਵੀਲਰ ਲੰਘ ਰਿਹਾ ਹੈਗਾ, ਨਹੀਂ ਤਾਂ ਲਗਭਗ ਬੰਦ ਹੋ ਰਹੇ ਨੇ, ਰਸਤੇ 'ਚ ਰੁਕ ਜਾਂਦਾ ਹੈਗਾ, ਰੋੜ ਕੇ ਲਿਆਣੇ ਪੈਂਦੇ ਨੇਗੇ। ਦੇਖ ਸਕਦੇ ਹੋ ਮੈਂ ਜਿੱਥੇ ਖੜਾ ਹਾਂ, ਥੋੜਾ ਉਚਾਈ ਵਾਲੀ ਜਗ੍ਹਾ ਗੀ, ਫਿਰ ਵੀ ਇੱਥੇ ਦੇਖ ਸਕਦੇ ਹੋ ਵੀ ਪਾਣੀ ਕਿੰਨਾ ਕਿੰਨਾ ਗਾ। ਉਹ ਅੱਗੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ, ਜਿੱਥੇ ਉਹ ਕਾਰ ਆ ਰਹੀ ਹੈਗੀ। ਦੇਖੋ ਲਹਿਰਾਂ, ਛੱਲਾਂ, ਬੀਚ ਦੀ ਫੀਲਿੰਗ ਆ ਰਹੀ ਆ। ਅੱਗੇ ਤੁਹਾਨੂੰ ਜੈਨ ਕਲੋਨੀ ਦਾ ਹਾਲ ਦਿਖਾਉਂਦੇ ਆਂਗੇ ਜੀ। ਦੋਸਤੋ, ਜੈਨ ਕਲੋਨੀ ਦੇ ਵਿੱਚ ਆ ਗੱਡੀ ਤੋਂ ਅੰਦਾਜ਼ਾ ਲਾ ਸਕਦੇ ਹੋਗੇ ਕਿੰਨਾ ਕੁ ਪਾਣੀ ਖੜਾ ਹੈਗਾ। ਉਹ ਦੇਖਦੇ ਹੋ ਕਿਵੇਂ ਰੋੜ ਕੇ ਲਿਆ ਰਹੇ ਨੇ ਮੋਟਰਸਾਈਕਲ। ਆਹ ਦੇਖ ਸਕਦੇ ਹੋਗੇ ਮੋਟਰਸਾਈਕਲ ਦੀ ਕਿੱਥੇ ਤੱਕ ਪਾਣੀ ਆ ਗਿਆ। ਇਹ ਜੈਨ ਕਲੋਨੀ ਦਾ ਹਾਲ ਹੈਗਾ। ਆਹ ਦੇਖ ਸਕਦੇ ਹੋ ਵੀ ਕਿੰਨਾ ਕੁ ਪਾਣੀ ਆ, ਕਿਵੇਂ ਛੱਲਾਂ ਵੱਜ ਰਹੀਆਂ ਨੇਗੀਆਂ। ਸਾਹਮਣੇ ਬਿਲਕੁਲ ਪੁਰਾਣਾ ਬੱਸ ਸਟੈਂਡ। ਫੜ ਨਹੀਂ ਰਿਹਾ ਮੋਸ਼ਨ।
ਬਹੁਤ ਬੁਰਾ ਹਾਲ ਹੈ ਇਹਦਾ, ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਜਿਹੜੇ ਹਾਲਾਤ ਨੇ ਭਵਾਨੀਗੜ੍ਹ ਸ਼ਹਿਰ ਦੇ, ਹਜੇ ਤੁਹਾਨੂੰ ਮੇਨ ਬਾਜ਼ਾਰ ਨਹੀਂ ਦਿਖਾਇਆ, ਉਹਦਾ ਇਸ ਤੋਂ ਵੀ ਜ਼ਿਆਦਾ ਬੁਰਾ ਹਾਲ ਆ ਮੇਨ ਬਾਜ਼ਾਰ ਦਾ।